ਭਾਰਤ ਤੇ ਪਾਕਿਸਤਾਨ ਵਿਚਕਾਰ ਜੰਗਬੰਦੀ ਤੋਂ ਬਾਅਦ ਦੇਸ਼ ਭਰ ਦੇ ਸ਼ਰਧਾਲੂ ਮਾਤਾ ਵੈਸ਼ਨੋ ਦੇਵੀ ਦੇ ਆਧਾਰ ਕੈਂਪ ਕਟੜਾ ਵੱਲ ਜਾਣਾ ਸ਼ੁਰੂ ਹੋ ਗਏ ਨੇ। ਹੌਲੀ-ਹੌਲੀ ਯਾਤਰਾ ਵਿੱਚ ਅੰਸ਼ਕ ਵਾਧਾ ਦੇਖਿਆ ਜਾ ਰਿਹਾ ਹੈ। ਰਾਤ 10 ਵਜੇ ਤੱਕ ਵੀਰਵਾਰ ਨੂੰ 5423 ਸ਼ਰਧਾਲੂ ਇਮਾਰਤ ਲਈ ਰਵਾਨਾ ਹੋਏ ਸਨ। ਸ਼ਰਧਾਲੂਆਂ ਦੀ ਗਿਣਤੀ ਵਧਾਉਣ ਲਈ ਸ਼ਰਾਈਨ ਬੋਰਡ ਕਟੜਾ ਤੋਂ ਸ਼ਰਧਾਲੂਆਂ ਨੂੰ ਕਈ ਤਰ੍ਹਾਂ ਦੀਆਂ ਸਹੂਲਤਾਂ ਮੁਫਤ ਪ੍ਰਦਾਨ ਕੀਤੀਆਂ ਜਾ ਰਹੀਆਂ ਨੇ। ਇਹਨਾਂ ਵਿੱਚ ਕਟੜਾ ਮਾਂ ਵੈਸ਼ਨੋ ਦੇਵੀ ਭਵਨ ਅਤੇ ਅਰਧਕੁਵਾਰੀ ਮੰਦਿਰ ਖੇਤਰ ਵਿੱਚ ਰਿਹਾਇਸ਼ ਦੀਆਂ ਸਹੂਲਤਾਂ ਅਤੇ ਮਾਂ ਭਵਨ ਅਤੇ ਅਰਧਕੁਵਾਰੀ ਮੰਦਿਰ ਕੰਪਲੈਕਸ ਵਿੱਚ ਰੋਜ਼ਾਨਾ ਬ੍ਰਹਮ ਆਰਤੀ ਵਿੱਚ ਸ਼ਾਮਲ ਹੋਣ ਦੀਆਂ ਸਹੂਲਤਾਂ ਸ਼ਾਮਲ ਨੇ। ਇਸ ਤੋਂ ਇਲਾਵਾ ਸ਼ਰਾਈਨ ਬੋਰਡ ਨੇ ਭਵਨ ਮਾਰਗ, ਬਾਣ ਗੰਗਾ ਖੇਤਰ ਦੇ ਨਾਲ-ਨਾਲ ਕਟੜਾ ਰੇਲਵੇ ਸਟੇਸ਼ਨ ਤੇ ਵੱਖ-ਵੱਖ ਥਾਵਾਂ ਤੇ ਫੂਡ ਕਾਊਂਟਰ ਸਥਾਪਿਤ ਕੀਤੇ ਨੇ ਅਤੇ ਸ਼ਰਧਾਲੂਆਂ ਨੂੰ ਮੁਫਤ ਚਾਹ ਮੁਹੱਈਆ ਕਰਵਾਉਣ ਲਈ ਇੱਕ ਕਾਊਂਟਰ ਸਥਾਪਿਤ ਕੀਤਾ ਹੈ। ਸਵੇਰੇ ਅਤੇ ਸ਼ਾਮ ਨੂੰ ਬ੍ਰਹਮ ਆਰਤੀ ਦੌਰਾਨ ਮੰਦਿਰ ਵਿੱਚ ਸ਼ਰਧਾਲੂਆਂ ਦੀ ਥੋੜ੍ਹੀ ਜਿਹੀ ਭੀੜ ਦਿਖਾਈ ਦਿੰਦੀ ਹੈ, ਪਰ ਜ਼ਿਆਦਾਤਰ ਸਮਾਂ ਮਾਂ ਦਾ ਮੰਦਿਰ ਅਤੇ ਯਾਤਰਾ ਦਾ ਰਸਤਾ ਸੁੰਨਸਾਨ ਦਿਖਾਈ ਦਿੰਦਾ ਹੈ। ਸ਼ਰਾਈਨ ਬੋਰਡ ਨੇ ਐਤਵਾਰ ਨੂੰ ਐਲਾਨ ਕੀਤਾ ਹੈ ਕਿ ਮਾਤਾ ਵੈਸ਼ਨੋ ਦੇਵੀ ਦੀ ਯਾਤਰਾ ਲਈ ਬੇਸ ਕੈਂਪ ਤੇ ਪਹੁੰਚਣ ਵਾਲੇ ਸਾਰੇ ਸ਼ਰਧਾਲੂਆਂ ਲਈ ਕਟੜਾ ਦੇ ਸ਼ਰਾਈਨ ਬੋਰਡ ਦੇ ਆਸ਼ੀਰਵਾਦ ਕੰਪਲੈਕਸ ਵਿਖੇ ਸ਼ਰਾਈਨ ਬੋਰਡ ਵੱਲੋਂ ਮੁਫਤ ਰਿਹਾਇਸ਼ ਦਾ ਪ੍ਰਬੰਧ ਕੀਤਾ ਗਿਆ ਹੈ। ਦਰਅਸਲ ਭਾਰਤ ਤੇ ਪਾਕਿਸਤਾਨ ਵਿਚਕਾਰ ਤਣਾਅ ਕਾਰਨ ਯਾਤਰਾ ਵਿੱਚ ਕਮੀ ਦੇ ਮੱਦੇਨਜ਼ਰ ਸ਼ਰਾਈਨ ਬੋਰਡ ਨੇ ਆਸ਼ੀਰਵਾਦ ਕੰਪਲੈਕਸ ਵਿੱਚ ਮੁਫਤ ਠਹਿਰਨ ਦਾ ਪ੍ਰਬੰਧ ਕੀਤਾ ਹੈ। ਸ਼ਰਾਈਨ ਬੋਰਡ ਕਦੋਂ ਤੱਕ ਇਹ ਸਹੂਲਤਾਂ ਮੁਫਤ ਪ੍ਰਦਾਨ ਕਰਦਾ ਰਹੇਗਾ, ਇਸ ਬਾਰੇ ਫਿਲਹਾਲ ਕੋਈ ਅਪਡੇਟ ਨਹੀਂ ਹੈ, ਪਰ ਇਹ ਸੰਭਵ ਹੈ ਕਿ ਸ਼ਰਧਾਲੂਆਂ ਦੀ ਗਿਣਤੀ ਵਧਣ ਨਾਲ ਸ਼ਰਾਈਨ ਬੋਰਡ ਮੁਫਤ ਸਹੂਲਤਾਂ ਦੇਣਾ ਬੰਦ ਕਰ ਦੇਵੇਗਾ।